ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਜਿਵੇਂ ਕਿ ਅੱਗੇ ਤੁਸੀਂ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਜੇ ਜਾਣਕਾਰੀ ਵਾਲੀਆਂ, ਆਪਾਂ ਵੀਡੀਓ ਕੋਈ ਨਾ ਕੋਈ ਪਾਉਂਦੇ ਰਹਿੰਦੇ ਆ। ਅੱਜ ਵੀ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਵੀ ਘਰ ਦੇ ਵਿੱਚ ਜਾਂ ਆਮ ਤੌਰ ਤੇ ਹਰ ਜ਼ਿਮੀਂਦਾਰ, ਕਿਸਾਨ ਵੀਰ ਜਾਂ ਆਪਣੇ ਕਹਿ ਲਓ ਕਿ ਇੰਡਸਟਰੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਵਾ ਕੰਮ ਆਉਣ ਵਾਲੀਆਂ ਵਾ ਤੇ ਹਰ ਕਿਸੇ ਦੇ ਕੰਮ ਆਉਣ ਵਾਲੀ ਚੀਜ਼ ਵਾ ਇਹ। ਆਪਾਂ ਅੱਜ ਗੱਲ ਕਰਨ ਲੱਗੇ ਆ ਵੀ ਬੈਲਟ ਦੀ। ਜਿਵੇਂ ਆਹ ਵਾਲੀ ਬੈਲਟ ਹੁੰਦੀ ਆ, ਆਪਾਂ ਇਹਦੀ ਗੱਲ ਕਰਨ ਲੱਗੇ ਆ। ਇਹ ਬੈਲਟ ਜਿਹੜੀ ਆ ਆਪਾਂ ਮੰਨ ਲਓ ਜਦੋਂ ਕਿਤੇ ਪਾਉਣੀ ਹੁੰਦੀ ਆ, ਮੰਨ ਲਓ ਕਈ ਵਾਰੀ ਘਰਾਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ ਦੀਆਂ ਬੈਲਟਾਂ ਟੁੱਟ ਜਾਂਦੀਆਂ, ਜਾਂ ਕਈ ਮੇਰੇ ਕਿਸਾਨ ਵੀਰ ਹੈਗੇ ਆ ਜਿਹੜੇ ਮਸ਼ੀਨਾਂ ਦੀਆਂ ਬੈਲਟਾਂ ਟੁੱਟ ਜਾਂਦੀਆਂ, ਜਾਂ ਇੰਡਸਟਰੀ ਦੇ ਵਿੱਚ ਕਈ ਮਸ਼ੀਨਾਂ ਇਹੋ ਜਿਹੀਆਂ ਉਹਨਾਂ ਦੀਆਂ ਬੈਲਟਾਂ ਟੁੱਟ ਜਾਂਦੀਆਂ। ਤੇ ਕੀ ਕਰਦੇ ਆ ਕਿ ਧਾਗਾ ਮਿਣ ਲੈਂਦੇ ਆ, ਇੱਕ ਰੱਸੀ ਮਿਣਦੇ ਆ, ਰੱਸੀ ਮਿਣ ਕੇ ਤੇ ਜਾ ਕੇ ਦੁਕਾਨਦਾਰ ਨੂੰ ਦੇ ਦਿੰਦੇ ਆ ਜੀ ਆਹ ਲਓ ਜੀ ਆਹ ਰੱਸੀ ਤੇ ਇਹਦੇ ਨਾਲ ਦੀ ਬੈਲਟ ਦੇ ਦਿਓ। ਉੱਥੇ ਹੁਣ ਕੀ ਪੰਗਾ ਪੈਂਦਾ ਵਾ, ਜਦੋਂ ਉਹ ਵਿਚਾਰੇ ਬੈਲਟ ਤੇ ਦੇ ਦਿੰਦੇ ਆ, ਪਰ ਉੱਥੇ ਇਹ ਕੰਮ ਹੁੰਦਾ ਵਾ ਕਿ ਬੈਲਟ ਸਹੀ ਨਹੀਂ ਆਉਂਦੀ। ਬੈਲਟ ਮੁੜ ਕੇ ਆ ਕੇ ਜਾਂ ਤਾਂ ਟਾਈਟ ਹੋਊਗੀ ਜਾਂ ਢਿੱਲੀ ਹੋਊਗੀ। ਆਪਾਂ ਤੁਹਾਨੂੰ ਅੱਜ ਇਹ ਦੱਸਾਂਗੇ ਕਿ ਵੀ ਜਿਹੜੀ ਇਹ ਬੈਲਟ ਵਾ ਇਹ ਪੂਰੀ ਪੂਰੀ ਕਿਵੇਂ ਮਿਣ ਕੇ ਖੜੀਏ। ਜਾ ਕੇ ਉਹਨੂੰ ਬਸ ਨੰਬਰ ਇੱਕ ਦੱਸਣਾ ਆਪਾਂ, ਉਹਨੇ ਆਪਾਂ ਨੂੰ ਬੈਲਟ ਦੇ ਦੇਣੀ, ਆ ਕੇ ਆਪਾਂ ਬੈਲਟ ਪਾਵਾਂਗੇ ਤੇ ਬਿਲਕੁਲ ਪੂਰੀ ਆਊਗੀ। ਇਹ ਕੋਈ ਮੇਰੀ ਵੀਡੀਓ ਜਿਹੜੀ ਹੈ YouTube ਤੋਂ ਮੈਂ ਵੇਖ ਕੇ ਜਾਂ ਕਿਸੇ ਤੋਂ ਕਾਪੀ ਕਰਕੇ ਐਵੇਂ ਨਹੀਂ ਬਣਾਈ। ਇਹ ਜਿਹੜੀ ਵੀਡੀਓ ਹੈ ਇਹ ਮੇਰਾ ਆਪਣਾ ਖੁਦ ਦਾ ਤਜਰਬਾ ਵਾ ਤੇ ਇਹਦੇ ਬਾਰੇ ਤੁਹਾਨੂੰ ਜੋ ਮੈਂ ਦੱਸਣ ਲੱਗਾ ਵਾਂ, ਇਹਦੇ ਇੱਕ ਤੇ ਬੈਲਟ ਦੇ ਜਿਹੜੇ ਹੁੰਦੇ ਆ ਸੈਕਸ਼ਨ, ਉਹਨਾਂ ਬਾਰੇ ਵੀ ਗੱਲ ਦੱਸਾਂਗੇ ਅੱਜ ਕਿ ਕਿਹੜੀ ਪੁਲੀ ਤੇ ਕਿਹੜੀ ਬੈਲਟ ਚੜ੍ਹਨੀ ਆ, ਠੀਕ ਹੈ ਜੀ। ਤੇ ਦੂਜੀ ਗੱਲ ਇਹ ਕਿ ਬੈਲਟ ਕਿਵੇਂ ਮਿਣਤੀ ਕਰਕੇ ਖੜਨੀ ਆ। ਨਾ ਆਪਾਂ ਜਿਹੜੀਆਂ YouTube ਤੇ ਵੀਡੀਓ ਵੇਖਦੇ ਆ ਨਾ, ਉਹਦੇ ਵਿੱਚ ਕੀ ਦੱਸਦੇ ਆ ਕਿ ਉਹਦੇ ਵਿੱਚ ਦੱਸਦੇ ਆ ਇਹ ਇੰਨੇ ਇੰਚ ਦੀ ਪੁਲੀ ਆ ਜੀ, ਆ ਇੰਨੇ ਇੰਚ ਦੀ ਪੁਲੀ ਆ, ਇੱਧਰ ਇਹਦਾ ਸੈਂਟਰ ਕੱਢੋ, ਇਹਦਾ ਇੰਜ ਕਰੋ, ਤੇ ਉਹ ਮਾਪ ਕੇ ਆਪਾਂ ਵੀਡੀਓ ਬਣਾ ਕੇ ਪਾ ਤੇ ਦਿੰਨੇ ਆ, ਪਰ ਉਹਦੀ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ। ਕਿਹੜਾ ਇੰਨਾ ਜੋੜ ਜਾਮਾ ਲਾਉਂਦਾ ਰਹੂ। ਜੇ ਜੋੜ ਜਾਮਾ ਲਾ ਕੇ ਵੀ ਮੈਂ ਵੇਖਿਆ, ਉਹ ਵੀ ਜੋੜ ਜਾਮਾ ਲਾ ਕੇ ਵੇਖਿਆ, ਪਰ ਉਹਦੇ ਨਾਲ ਵੀ ਬੈਲਟਾਂ ਜਿਹੜੀਆਂ ਵਾ ਸਾਡੀਆਂ ਬੈਲਟਾਂ ਵੱਡੀਆਂ ਰਹਿ ਜਾਂਦੀਆਂ। ਜਿੱਥੇ ਸਾਡੀ 64 ਨੰਬਰ ਬੈਲਟ ਆਉਣੀ ਆ, ਉੱਥੇ ਸਾਡੀ 70 ਨੰਬਰ ਨੂੰ ਜਾਣ ਡਈ ਆ ਉਹ। ਤੇ ਉਹ ਜਿਹੜੀਆਂ ਕਈ ਵਾਰ ਕਿਤਾਬਾਂ ਦੇ ਵਿੱਚ ਚੀਜ਼ਾਂ ਲਿਖੀਆਂ ਨਾ, ਜ਼ਰੂਰੀ ਨਹੀਂ ਹੈ ਕਿ ਉਹ ਸਹੀ ਹੋਣ। ਕਈ ਵਾਰ ਇਹ ਚੀਜ਼ਾਂ ਜਿਹੜਾ ਪ੍ਰੈਕਟੀਕਲ ਕੀਤਾ ਕੰਮ ਹੁੰਦਾ ਨਾ, ਉਹ ਜ਼ਿਆਦਾ ਸਹੀ ਹੁੰਦਾ ਵਾ, ਠੀਕ ਹੈ ਜੀ। ਹੁਣ ਤੁਹਾਨੂੰ ਦੱਸਣ ਲੱਗੇ ਆ ਬੈਲਟ ਦੇ ਪਹਿਲਾਂ ਤੇ ਸੈਕਸ਼ਨ।
ਬੈਲਟਾਂ ਬੜੀ ਰਕਮ ਦੀਆਂ ਆਉਂਦੀਆਂ। A section ਤੋਂ ਸ਼ੁਰੂ ਹੁੰਦੀ ਹੈ ਜੀ ਪੁਲੀ ਸਭ ਤੋਂ ਛੋਟੀ, ਯਾਨੀ ਕਿ ਜਿਵੇਂ ਆਪਾਂ ਬੈਲਟ ਆ ਵੇਖਦੇ ਆ ਵੀ ਇਹ ਚੌੜੀ ਆ, ਠੀਕ ਹੈ ਜੀ, ਇਹ ਹੈਗੀ B section ਦੀ। ਇਸ ਤੋਂ ਥੱਲੇ ਪਹਿਲਾਂ ਆਉਂਦੀ ਹੈ A section, B section, C section, D section, ਠੀਕ ਹੈ ਜੀ। ਐਵੇਂ ਬੈਲਟਾਂ ਆਉਂਦੀਆਂ ਵਾ। ਤੇ ਉਹ ਤੁਸੀਂ ਕਿਵੇਂ ਚੈੱਕ ਕਰਨਾ ਵਾ, ਉਹ ਤੁਸੀਂ ਜਿਹੜੀ ਸਭ ਤੋਂ ਛੋਟੀ ਤੁਹਾਨੂੰ ਪੁਲੀ ਵੇਖੋ, ਇੱਧਰ ਲਿਆਓ, ਜਿਵੇਂ ਆਹ ਵਾਲੀ ਪੁਲੀ ਆ, ਇਹ ਹੈਗੀ ਆ ਜੀ A section ਦੀ, ਆਹ ਵੀ ਪੁਲੀ A section ਦੀ ਆ। ਅਸੀਂ ਇਹਨੂੰ B section ਦੀ ਬੈਲਟ ਪਾਈ ਆ। ਵੈਸੇ ਚਲੋ ਇਹ ਤਾਂ ਕਰਕੇ B section ਦੀ ਪਾਈ ਆ ਕਿਉਂਕਿ A section ਦੀ ਜਿਹੜੀ ਆ ਬੈਲਟ ਇਸ ਸਾਈਜ਼ ਦੀ ਮਿਲੀ ਨਹੀਂ ਸੀ ਸਾਨੂੰ, ਅਸੀਂ ਤਾਂ ਕਰਕੇ ਸਾਡੀ ਮਜਬੂਰੀ ਸੀ ਕਿ ਸਾਨੂੰ ਇਹ ਬੈਲਟ ਪਾਉਣੀ ਵੀ B section the A section ਤੇ। ਪਰ ਇਹਦਾ ਵੀ ਇੱਕ ਜੇ ਆਪਾਂ ਗਲਤ ਪਾਵਾਂਗੇ ਨਾ ਬੈਲਟ, ਆਹ ਵੇਖੋ, ਆਹ ਤੁਸੀਂ ਵੇਖ ਸਕਦੇ ਜਾਂ ਕਿਨਾਰੀ ਵੱਢੀ ਹੋਈ ਆ ਬੈਲਟ ਦੀ, ਇਹ ਸਿਰਫ ਇਸੇ ਕਰਕੇ ਵੱਢੀ ਹੋਈ ਆ ਕਿ ਅਸੀਂ ਬੈਲਟ ਗਲਤ ਪਾਈ ਆ। ਤੇ ਹੁਣ ਤੁਹਾਨੂੰ ਦੱਸਣ ਲੱਗਿਆ ਕਿ ਜਿਹੜੀ ਆਹ A section ਵਾ, ਜੇ ਇਸ ਤੋਂ ਚੌੜੀ ਹੋ ਗਈ ਪੁਲੀ ਥੋੜੀ ਜਿਹੀ ਉੱਪਰੋਂ ਤੇ ਇਹ B section 'ਚ ਆ ਜਾਣੀ ਆ, ਜੇ ਹੋਰ ਪੁਲੀ ਚੌੜੀ ਹੁੰਦੀ ਆ ਉਹ C section 'ਚ ਆ ਜਾਣੀ ਆ। ਤੇ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਮਿੰਤੀ ਕਿਵੇਂ ਕਰਨੀ। ਲਿਆਓ ਵੀ ਫੀਤਾ ਲਿਆਓ। ਇੱਕ ਨਾਰਮਲ ਜੀ ਗੱਲ, ਆਪਾਂ ਇੱਕ ਫੀਤੇ ਦੇ ਨਾਲ ਹੀ ਆਪਾਂ ਇਹਨੂੰ ਮਿੰਤੀ ਕਰ ਸਕਦੇ ਆ। ਤੁਸੀਂ ਕੀ ਕਰਨਾ ਵਾ, ਇੱਥੋਂ ਫੀਤਾ ਰੱਖਣਾ ਵਾ, ਠੀਕ ਹੈ ਜੀ। ਇਹਦਾ ਇੱਥੋਂ ਤੱਕ ਘੇਰਾ ਮਿਣ ਲੈਣਾ ਆਪਾਂ। ਇਹ ਹੈਗੀ ਜੀ 46 ਇੰਚ, ਠੀਕ ਹੈ ਜੀ। ਇਹਨੂੰ 46 ਇੰਚ ਨਹੀਂ ਤੁਸੀਂ ਲਿਆਉਣਾ, ਇਹਨੂੰ 44 ਇੰਚ ਲੈ ਕੇ ਆਉਣਾ। ਜਦੋਂ ਵੀ ਬੈਲਟ ਆਪਾਂ ਇੰਜ ਮਿੰਤੀ ਕਰ ਲੈਨੇ ਆ ਜੀ, ਠੀਕ ਹੈ ਜੀ, ਮਿੰਤੀ ਹੋ ਗਈ ਇਹਦੀ, ਓਕੇ ਜੀ, ਐ ਬਿਲਕੁਲ ਮਿੰਤੀ ਕੇ ਘੁਮਾ ਕੇ ਆਪਾਂ ਫੀਤਾ ਕਰ ਲਈ। ਇਹ 44 ਇੰਚ ਦੀ ਬੈਲਟ ਲੈ ਕੇ ਆਉਣੀ ਹੈ, 2 ਨੰਬਰ ਇਹਦੇ ਤੋਂ ਘੱਟ ਲੈ ਕੇ ਆਉਣੀ, ਜਿੰਨੇ ਇੰਚ ਵਾ ਉਹ ਤੋਂ 2 ਨੰਬਰ ਘੱਟ। ਉਹਦੀ ਵਜ੍ਹਾ ਕੀ ਆ, ਉਹਦੀ ਵਜ੍ਹਾ ਦੱਸਦਾ ਵਾਂ। ਇੱਧਰ ਲਿਆਓ, ਆਹ ਵੇਖੋ, ਆਹ ਫੀਤਾ ਸਾਡਾ ਵਿੱਚ ਨਹੀਂ ਬੈਠਾ, ਠੀਕ ਹੈ ਜੀ, ਆਹ ਫੀਤਾ ਸਾਡਾ ਵਿੱਚ ਨਹੀਂ ਬੈਠਾ। ਅੱਧੀ ਇੰਚੀ ਦੀ ਇਹ ਜਿਹੜਾ ਗੈਪ ਆ ਇਹ ਕੱਢਦੀ ਆ, ਇਧਰੋਂ ਵੀ ਇੰਨਾ ਕੁ ਫਰਕ ਕੱਢਦੀ ਆ, ਠੀਕ ਹੈ ਜੀ। ਤੇ ਇਹਦਾ ਘੇਰਾ ਜਿਵੇਂ ਵੱਡਾ ਵਾ ਪੁਲੀ ਦਾ, ਇੱਥੇ ਇਹਨੇ ਜ਼ਿਆਦਾ ਗੈਪ ਆ ਜਾਣਾ ਵਾ। ਇਹ ਕਰਕੇ ਤੁਸੀਂ ਇਹਦਾ 2 ਇੰਚੀ ਬੈਲਟ ਘੱਟ ਲਿਆਉਣੀ ਆ। ਜਦੋਂ 2 ਇੰਚੀ ਬੈਲਟ ਘੱਟ ਲਿਆਓਗੇ ਨਾ, ਉਹ ਬਿਲਕੁਲ ਇੰਜ ਓਕੇ ਆਊਗੀ, ਠੀਕ ਹੈ ਜੀ, ਐਵੇਂ ਆਊਗੀ ਬੈਲਟ। ਤੇ ਇਸ ਕਰਕੇ ਤੁਸੀਂ ਜਦੋਂ ਵੀ ਬੈਲਟ ਕੋਈ ਲਿਆਉਣੀ ਆ ਤਾਂ ਉਹ ਫੀਤੇ ਦੇ ਨਾਲ ਨਾਪ ਕੇ ਤੇ 2 ਇੰਚੀ ਘੱਟ ਲੈ ਕੇ ਆਉਣੀ ਆ। ਜੇ ਮੰਨ ਲਓ ਇਹ ਹੈਗੀ ਆ 46 ਇੰਚ ਦੀ ਬੈਲਟ ਸੀਗੀ, ਠੀਕ ਹੈ ਜੀ, ਫੀਤੇ ਤੇ 46 ਇੰਚ ਆਉਣ ਡਿਆ ਸੀ, ਤੇ ਇਹਦੇ ਹੁਣ ਤੁਸੀਂ ਉੱਥੇ ਜਾ ਕੇ ਕੀ ਕਹਿਣਾ ਵਾ ਕਿ ਸਾਨੂੰ B code ਦੀ ਜਾਂ A code ਦੀ ਜਿਹੜਾ ਉਹਦੀ ਤੁਸੀਂ ਪੁਲੀ ਦੀ ਚੌੜਾਈ ਵੇਖ ਲੈਣੀ ਆ, ਤੇ ਇਹ ਕਹਿਣਾ ਕਿ ਸਾਨੂੰ B code ਦੀ 44 ਨੰਬਰ ਬੈਲਟ ਦੇ ਦਿਓ ਸਾਨੂੰ ਇੰਨੇ, ਜਿਹੜੀ ਤੁਹਾਨੂੰ ਮਤਲਬ ਬੈਲਟ ਦੀ ਜ਼ਰੂਰਤ ਵਾ, ਫੀਤੇ ਨਾਲ ਮਿਣੋ ਤੇ ਜਿੰਨਾ ਤੁਹਾਡੀ ਇੰਚੀ ਆਉਂਦੀ ਆ ਨਾ ਉਹਦੇ ਤੇ ਜਿੰਨੇ ਇੰਚ ਬਣਦਾ ਵਾ ਉਹਦੇ ਤੋਂ 2 ਇੰਚ ਬੈਲਟ ਘੱਟ ਲੈ ਆਓ, ਤੁਹਾਡੀ ਬਿਲਕੁਲ ਮਿੰਤੀ ਜਿਹੜੀ ਆ ਉਹ ਸਹੀ ਆਊਗੀ ਬੈਲਟ ਦੀ ਆ ਕੇ। ਜੇ ਕਿਸੇ ਨੂੰ ਇਸ ਤੋਂ ਇਲਾਵਾ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤੇ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦਾ ਵਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।